ਤੇ ਆਹ ਬਾਬੇ ਦੀ ਕਰਤੂਤ ਦੇਖੋ ਬਾਈ ਕਿਸ ਤਰ੍ਹਾਂ ਕਰ ਰਿਹਾ ਇਹ ਬਾਬੇ ਦੀ ਕਰਤੂਤ। ਇੱਕ ਔਰਤ ਨੂੰ ਲੰਮਾ ਪਾ ਲੈਂਦਾ ਤੇ ਉਦੋਂ ਬਾਅਦ ਜਿਹੜਾ ਉਹਦੇ ਉੱਪਰ ਪੈ ਜਾਂਦਾ। ਆਹ ਦੇਖੋ, ਬਹੁਤ ਸਾਰੇ ਲੋਕ ਇਹਦੇ ਕੋਲੇ ਜਾਂਦੇ ਆ, ਪਰ ਸਾਰਾ ਜਿਹੜਾ ਇਹ ਝੂਠ ਹੈ। ਇਹਨਾਂ ਦੇ ਜਿਹੜੇ ਪਹਿਲਾਂ ਲੋਕ ਸਿਖਾਏ ਹੁੰਦੇ ਆ, ਇਸ ਤਰ੍ਹਾਂ ਕਦੇ ਇਲਾਜ ਹੁੰਦੇ ਹੁੰਦੇ ਨੇ? ਦੇਖੋ ਤੁਸੀਂ ਕਰਤੂਤ ਬਾਬੇ ਦੀ, ਇੱਕ ਔਰਤ ਨੂੰ ਲੰਮਾ ਪਾ ਰੱਖਿਆ ਤੇ ਉਦੋਂ ਬਾਅਦ ਜਿਹੜਾ ਉਹਦੇ ਉੱਪਰ ਪੈ ਗਿਆ, ਉਹਦੀਆਂ ਬਾਹਾਂ ਮਸੋੜ ਰਿਹਾ ਹੈਗਾ। ਇਹੋ ਜਿਹੇ ਬਾਬਿਆਂ ਤੇ ਪਖੰਡੀਆਂ ਤੇ ਕਦੇ ਵੀ ਯਕੀਨ ਨਾ ਕਰੋ, ਐਵੇਂ ਕਦੇ ਵੀ ਇਲਾਜ ਨਹੀਂ ਹੁੰਦੇ। ਵੱਡੇ ਵੱਡੇ ਜਿਹੜੇ ਹਸਪੀਟਲ ਦੋਸਤੋ ਬਣੇ ਹੋਏ ਨੇਗੇ, ਉਹਨਾਂ ਦੇ ਵਿੱਚ ਜਾਓ ਤੇ ਆਪਣਾ ਇਲਾਜ ਕਰਵਾਓ। ਬੜੇ ਬੜੇ ਪੰਜਾਬ ਤੋਂ ਲੋਕ ਵੀ ਇਸ ਕੋਲ ਜਾਂਦੇ ਨੇ, ਇਹਨੂੰ kali kamli wala baba ਕਹਿੰਦੇ ਨੇ। ਤੇ ਆਹ ਦੇਖੋ, ਦੇਖੋ ਕਿਵੇਂ ਇੱਕ ਔਰਤ ਨੂੰ ਜਿਹੜਾ ਮੂਧਾ ਪਾ ਰੱਖਿਆ ਤੇ ਉਸ ਤੋਂ ਬਾਅਦ ਜਿਹੜੀਆਂ ਉਹਦੀਆਂ ਬਾਹਾਂ ਮਸੋੜ ਰਿਹਾ, ਉਹਦੀ ਗੀਚੀ ਮਸੋੜ ਰਿਹਾ ਜਿਹੜੀਆਂ, ਤੇ ਉਸ ਦੀਆਂ ਹੈ ਨਾ ਬਹੁਤ ਸਾਰੀਆਂ ਉਹਦੇ ਨਾਲ ਜਿਹੜੀਆਂ ਹਰਕਤਾਂ ਕਰ ਰਿਹਾ ਹੈਗਾ। ਇਸ ਤਰ੍ਹਾਂ ਹੀ ਬੰਦਿਆਂ ਦੇ ਨਾਲ ਕਰੂਗਾ। ਆਹ ਦੇਖੋ, ਇੱਕ ਔਰਤ ਨੇ ਜਿਹੜਾ ਬੰਦੇ ਨੂੰ ਚੱਕ ਲਿਆ ਤੇ ਹੁਣ ਜਿਹੜੀਆਂ ਇਹਦੀਆਂ ਲੱਤਾਂ ਫੜੂਗਾ। ਇਹ ਦੋਸਤੋ ਇਹਨਾਂ ਦੇ ਸਿਖਾਏ ਹੁੰਦੇ ਨੇ, ਇਹ ਬਾਬੇ ਦੇ ਪਹਿਲਾਂ ਲੋਕ ਜਿਹੜੇ ਸਿਖਾਏ ਹੁੰਦੇ ਨੇਗੇ ਵੀ ਤੂੰ ਆਈ ਇਸ ਤਰ੍ਹਾਂ ਤੇ ਉਦੋਂ ਬਾਅਦ ਮੈਂ ਜਿਹੜਾ ਤੈਨੂੰ ਠੀਕ ਕਰੂੰਗਾ ਤੇ ਤੂੰ ਜਿਹੜਾ ਉੱਠ ਜੀ, ਹੈ ਨਾ। ਤੇ ਇਹ Rajsthan ਦੀ ਜਿਹੜੀ ਘਟਨਾ, ਇਹ ਬਾਬਾ ਜਿਹੜਾ ਕਾਲੀ ਕੰਬਲੀ ਵਾਲਾ, ਤੁਹਾਨੂੰ ਬਹੁਤ ਸਾਰੇ ਇਹਦੇ ਸ਼ਿਵਰ ਮਿਲਣਗੇ Rajsthan ਦੇ ਵਿੱਚ ਤੇ ਬਾਹਲਾ ਜਿਹੜਾ ਮਸ਼ਹੂਰ ਬਾਬਾ ਹੈ ਨਾ। ਪਰ ਦੋਸਤੋ ਇਹ ਨਿਰਾ ਜਿਹੜਾ ਡਰਾਮਾ ਹੈਗਾ, ਬਿਲਕੁਲ ਵੀ ਜਿਹੜਾ ਇਹਦੇ ਵਿੱਚ ਸੱਚ ਨਹੀਂ ਹੈਗਾ। ਆਹ ਦੇਖੋ, ਔਰਤ ਨੂੰ ਖੜਾ ਕਰ ਲਿਆ ਤੇ ਉਦੋਂ ਬਾਅਦ ਜਿਹੜੀਆਂ ਇਹਦੀਆਂ ਤਾੜੀ, ਇੱਕ ਬੰਦੇ ਨੇ ਤਾੜੀਆਂ ਮਾਰਤੀਆਂ ਤੇ ਬਾਕੀ ਜਿਹੜੇ ਲੋਕ ਤਾੜੀਆਂ ਮਾਰਨ ਲੱਗੇ। ਤੇ ਹੁਣ ਔਰਤ ਨੂੰ ਇਹਨੇ ਦੇਖ ਜੱਫੀ ਪਾ ਲਈ ਤੇ ਇਸ ਹਿਸਾਬ ਨਾਲ ਜਿਹੜਾ ਹੁਣ ਢੂਹੀ ਤੇ ਜਿਹੜਾ ਉਹ ਕਰ ਰਿਹਾ ਨਾ, ਇਸ ਤਰੀਕੇ ਨਾਲ ਜਿਹੜਾ ਇਲਾਜ ਕਰ ਰਿਹਾ। ਦੋਸਤੋ ਇਹ ਔਰਤ ਨੂੰ ਜਿਹੜਾ ਕੁਝ ਵੀ ਨਹੀਂ ਹੋਇਆ ਹੋਇਆ, ਕੁਝ ਵੀ ਜਿਹੜਾ ਇਸ ਔਰਤ ਨੂੰ ਹੋਇਆ ਨਹੀਂ ਹੈਗਾ ਤੇ ਇਹ ਬਾਬੇ ਜੀ ਸਿਰਫ ਜਿਹੜਾ ਡਰਾਮਾ ਕਰ ਰਿਹਾ ਹੈਗਾ। ਇਹ ਲੋਕ ਆਉਂਦੇ ਨੇ ਦੂਰੋਂ ਦੂਰੋਂ, ਇਸ ਦੇ ਸ਼ਿਵਰ ਦੇ ਵਿੱਚ ਆਉਂਦੇ ਨੇ, ਹੈਨਾ, ਤੇ ਡਰਾਮਾ ਚੱਲਦਾ ਸਾਰਾ ਦਿਨ ਵੀ ਜਿਹੜਾ ਇਸ ਤਰ੍ਹਾਂ ਠੀਕ ਹੋ ਜੂਗਾ। ਇੱਕ ਔਰਤ ਬੰਦੇ ਨੇ ਜਿਹੜਾ ਔਰਤ ਨੂੰ ਪਿੱਛੋਂ ਫੜ ਲਿਆ। ਦੋਸਤੋ ਜੀ ਇਸ ਤਰੀਕੇ ਨਾਲ ਦੁਨੀਆ ਠੀਕ ਹੁੰਦੀ ਹੋਵੇ, ਮੈਂ ਕਹਿੰਦਾ ਲੋਕਾਂ ਨੂੰ ਹਸਪਤਾਲ ਬਣਾਉਣ ਦੀ ਲੋੜ ਨਹੀਂ ਤੇ ਇਸ ਬਾਬੇ ਕੋਲ ਹੀ ਵਗ ਜਾਣ, ਹੈਨਾ। ਤੇ ਆਹ ਜਿਹੜਾ ਦੂਜਾ ਉਹ ਲੈ ਗਿਆ, ਹੈਨਾ, ਉਹਨੂੰ ਚੱਕ ਕੇ। ਤੇ ਹੁਣ ਆਹ ਦੇਖੋ, ਕਾਲੀ ਕੰਬਲੀ ਬੰਦੇ ਦੇ ਉੱਪਰ ਪਾ ਦਿੰਦਾ ਤੇ ਆਹ ਜਿਹੜਾ ਬੰਦਾ ਪਿਆ ਡਰਾਮੇ ਵੀ ਡਰਾਮੇ ਕਰ ਰਿਹਾ ਹੈਗਾ, ਇਸ ਉੱਪਰ ਜਿਹੜਾ ਕਾਲੀ ਕੰਬਲੀ ਸੁੱਟੂਗਾ ਇਹ। ਆਹ ਦੇਖੋ ਉੱਪਰ ਬਹਿ ਗਿਆ, ਉਹਦੇ ਜਿਹੜਾ ਗੋਡੇ ਉਹ ਕਰ ਰਿਹਾ ਹੈਗਾ, ਹੈਨਾ। ਤੇ ਆਹ ਦੇਖੋ ਝਟਕਾ ਮਾਰਿਆ ਬਾਂਹ ਨੂੰ, ਜਿਹੜਾ ਝਟਕਾ ਮਾਰਿਆ ਉਸ ਉੱਪਰ ਜਿਹੜਾ ਬਾਬਾ ਪੈ ਗਿਆ ਤੇ ਇਸ ਤਰੀਕੇ ਨਾਲ ਜਿਹੜਾ ਇਹ ਇਲਾਜ ਕਰਦਾ। ਦੋਸਤੋ ਬੜੇ ਲੋਕਾਂ ਨੇ, ਮੈਂ ਪਹਿਲੇ ਇੱਕ ਵੀਡੀਓ ਪਾਈ ਸੀ, ਬੜੇ ਲੋਕ ਪੁੱਛਦੇ ਸੀ ਇਹਦੇ ਬਾਰੇ ਵੀ ਇਹ ਜਿਹੜਾ ਇਲਾਜ ਸਹੀ ਕਰਦਾ ਕਿ ਨਾ। ਸਾਡੇ ਬਹੁਤ ਸਾਰੇ ਲੋਕ ਇਹਦੇ ਕੋਲੇ ਗਏ ਵੀ ਆ, ਪਰ ਦੋਸਤੋ ਇਹ ਨਿਰਾ ਡਰਾਮਾ ਹੈ, ਇੱਕ ਪਰਸੈਂਟ ਵੀ ਜਿਹੜਾ ਇਹਦੇ ਵਿੱਚ ਸੱਚ ਨਹੀਂ ਹੈਗਾ। ਤੇ ਆਪਣਾ ਟਾਈਮ ਨਾ ਖਰਾਬ ਕਰੋ, ਜਿਸ ਦਾ ਵੀ ਕੋਈ ਵੀ ਇਲਾਜ ਹੋਣ ਵਾਲਾ ਹੈ ਸਰਕਾਰੀ ਹਸਪਤਾਲ ਦੇ ਵਿੱਚ ਦਿਖਾਓ। ਤੇ ਆਹ ਦੇਖੋ ਇਹ ਔਰਤ ਜਿਹੜੀ ਕਾਫੀ ਹੱਦ ਤੱਕ ਇਹਨੇ ਠੀਕ ਕਰਤੀ, ਪਰ ਦੋਸਤੋ ਇਹ ਡਰਾਮਾ ਹੈਗਾ, ਇਹਨਾਂ ਦੇ ਲੋਕ ਜਿਹੜਾ ਪਹਿਲਾਂ ਸਿਖਾਏ ਹੁੰਦੇ ਨੇ। ਤੇ ਆਹ ਦੇਖੋ ਉੱਤੋਂ ਦੀ ਜਿਹੜੀ ਕੰਬਲੀ ਘੁਮਾ ਦਿੰਦਾ ਤੇ ਉਦੋਂ ਬਾਅਦ ਜਿਹੜੇ ਉਹਦੇ ਗੋਟੇ ਗਿੱਡੇ ਫੜਦਾ ਹੁੰਦਾ। ਨਿਰੇ ਜਿਹੜੇ ਜਮੀ ਕੁਝ ਵੀ ਨਹੀਂ ਹੋਇਆ ਹੁੰਦਾ ਜਿਨ੍ਹਾਂ ਲੋਕਾਂ ਨੂੰ, ਉਹ ਡਰਾਮਾ ਕਰਦੇ ਨੇ ਇੱਥੇ ਬੈਠ ਕੇ ਸਿਰਫ ਤੇ ਹੈਨਾ ਆਪਦੇ ਮਤਲਬ ਵੀ ਲੂਲੇ ਲਾਂਗੜੇ ਹੋਣ ਦਾ, ਪਰ ਉਹਨਾਂ ਨੂੰ ਹੋਇਆ ਕੁਝ ਵੀ ਨਹੀਂ ਹੁੰਦਾ। ਦੋਸਤੋ ਆਹ ਦੇਖੋ ਕਾਲੀ ਕੰਬਲੀ ਵਾਲਾ ਬਾਬਾ ਹੈ ਜਿਹੜਾ ਇਹ ਨਿਰੇ ਡਰਾਮੇ ਕਰ ਰਿਹਾ, ਬਾਹਾਂ ਨੂੰ ਮਸੋੜ ਦਿੰਦਾ ਹੈਗਾ ਤੇ ਇਸ ਨੂੰ ਇੱਕ ਪਰਸੈਂਟ ਵੀ ਜਿਹੜਾ ਦੋਸਤੋ ਕੁਝ ਵੀ ਨਹੀਂ ਹੋਇਆ, ਬਿਲਕੁਲ ਜਿਹੜਾ ਠੀਕ ਹੈ। ਕੰਨਾਂ ਤੇ ਲਫੜੇ ਮਾਰੇ ਤੇ ਉਦੋਂ ਬਾਅਦ ਜਿਹੜਾ ਹੈ ਨਾ ਤੇ ਆਹ ਠੀਕ ਹੁੰਦਾ ਉਹ ਬੰਦਾ ਉੱਠ ਗਿਆ।
ਤੇ ਆਹ ਦੇਖੋ, ਆ ਇਹ ਬੰਦਾ ਉੱਠ ਗਿਆ, ਬਿਲਕੁਲ ਸਿੱਧਾ ਚੱਲ ਰਿਹਾ ਤੇ ਲੋਕ ਜਿਹੜੀਆਂ ਤਾੜੀਆਂ ਮਾਰ ਦਿੰਦੇ ਨੇ। ਤਾਂ ਦੋਸਤੋ, ਨਿਰਾ ਡਰਾਮਾ ਇਹ, ਕੁਝ ਵੀ ਨਹੀਂ ਹੋਇਆ ਹੋਇਆਗਾ, ਜਿਹੜਾ ਆਹ ਨਿਰਾ ਪਖੰਡ ਹੈ। ਦੁਨੀਆ ਦੇ ਵਿੱਚ ਸਾਡੇ ਖਾਸ ਕਰ ਭਾਰਤ ਦੀ ਗੱਲ ਕਰੀਏ ਤਾਂ ਇਹੋ ਜਿਹੇ pakhandi baba ਜਿਹੜੇ ਤੁਹਾਨੂੰ ਰੋਜ਼ ਮਿਲਣਗੇ ਤੇ ਤੁਸੀਂ ਹਮੇਸ਼ਾ ਨੈੱਟ ਤੇ ਇਹਨਾਂ ਦੀਆਂ ਜਿਹੜੀਆਂ ਬਥੇਰੀਆਂ ਵੀਡੀਓ ਵੀ ਦੇਖੋਗੇ। ਪਰ ਦੋਸਤੋ, ਸਾਰਾ ਦਾ ਸਾਰਾ ਜਿਹੜਾ ਡਰਾਮਾ ਹੁੰਦਾ। ਆ ਦੇਖੋ, ਜਵਾਕ ਜਿਹੜਾ ਇਹਨੇ ਠੀਕ ਕਰਕੇ ਭੇਜਤਾ, ਜਦ ਕਿ ਜਵਾਕ ਨੂੰ ਕੁਝ ਵੀ ਨਹੀਂ ਹੋਇਆ ਸੀ। ਆ ਇੱਕ ਹੋਰ ਬੰਦਾ ਹੈ, ਹੁਣ ਇਹਦੀਆਂ ਬਾਹਾਂ ਜਿਹੜੀਆਂ ਆਹ ਲੱਤਾਂ ਦੇ ਉੱਪਰ ਬੈਠੂਗਾ, ਇਹਨੂੰ ਝਟਕਾ ਮਾਰੂਗਾ, ਹੈਨਾ, ਤੇ ਉਦੋਂ ਬਾਅਦ ਇਹ ਵੀ ਜਿਹੜਾ ਖੜਾ ਹੋ ਗਿਆ ਇੱਥੋਂ ਵਗ ਜੂਗਾ। ਤਾਂ ਦੋਸਤੋ, ਇਹ ਡਰਾਮਾ, ਇਹੋ ਜਿਹੀਆਂ ਗੱਲਾਂ ਵਿੱਚ ਕਦੇ ਵੀ ਨਾ ਆਓ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ।